ਠੀਕ ਆ।
ਹਾਂ, ਐਨੀ ਜੰਮੀ ਹੁੰਦੀ ਹੈ।
ਠੀਕ ਆ, ਠੀਕ ਆ।
ਇੱਕ ਪਤਾ ਨੀ ਕਿਹੜਾ ਪੈਸਾ।
ਹਾਂ ਪੂਰੀ ਪ੍ਰਧਾਨ ਨੂੰ ਝੋਲੀ ਚਕਾਈ ਦਿੱਤੀ ਫਿਰ।
ਹਾਂ, ਇਹ ਤਾਂ ਖੜਾ ਆਲੇ ਦੁਆਲੇ,
ਪੂਰੀ ਨੂੰ ਪੂਰੀ ਕਹਿੰਦਾ ਵੀ ਮੈਂ ਕੱਲਾ ਬਦਨਾਮ ਨਾ ਹੋਵਾਂ।
ਇਹ ਤਾਂ ਚੰਦ ਨੂੰ ਦੇਖੀ ਜਾਂਦਾ ਖੜਾ।
ਹੁਣ ਤਾਂ ਪਤਾ।
ਤੇਰੀਆਂ ਕਰਮਾਂ ਦੀਆਂ ਜ਼ਿਆਦਾ ਛੋਟਾ ਨਾ ਹੋ।
ਲਓ ਜੀ ਬਾਈ, ਪਨੀਰੀ ਬੀਜਣ ਦੀ ਤਿਆਰੀ, ਕਹਿੰਦੇ ਰਾਤ ਨੂੰ ਬੀਜਣੀ ਠੰਡੀ ਕਰਕੇ।
ਕਰਮਾ ਮੈਂ ਕਿਤੇ ਬਹੁਤ ਜਿਹੜੀਆਂ ਦੀਆਂ ਹਿੱਸਾ ਬਚਾ ਲਈ ਤੇ ਚੱਕ ਲਈ ਮੌਕੇ ਤੇ।
ਬਸ ਫਿਰ।
ਰੋਡੀ ਕੱਲਾ ਹੀ ਪੀ ਗਿਆ, ਕੀ ਗੱਲ ਹੈ?
ਠੰਡਾ ਪੀ ਕੇ ਲਾਏ ਆ ਬਾਈ ਬੰਦੇ।
ਹੈ?
ਠੰਡਾ ਪੀ ਕੇ ਲਾਏ ਆ ਬਾਈ ਬੰਦੇ ਦੀ ਵੇਟ ਕਰਦੇ ਨੇ ਸਾਡੀ ਇਹ।
ਠੰਡਾ ਪਿਲਾ ਕੇ ਲਾਇਆ ਹੈ, ਰੋਡੀ ਦੀ ਵੇਟ ਕਰਦੇ ਤੇ। ਗੱਲ ਤਾਂ ਠੀਕ ਹੈ ਬਾਈ। ਪ੍ਰਧਾਨ, ਰਾਤ ਨੂੰ ਬੀਜ ਲਾ ਕੇ ਤੁਸੀਂ ਦਿਨ ਚ ਕਿਆ ਕਰਨਾ ਹੈ?
ਹਾਂਜੀ ਸਰ। ਯਾਰ ਦਿਨ ਚ ਬਾਈ ਉਹ ਮੰਜਾ ਮੱਲ ਕੇ ਬਹਿ ਜਾਂਦਾ। ਦਿਨ ਚ ਅਸੀਂ ਪੇਪਰ ਦੇਣ ਜਾਂਦੇ।
ਪੇਪਰ ਤੇ ਜਾਂਦੇ ਆ।
ਤੇ ਨਜ਼ਰ ਲਾਈ ਦਿੰਦੀ ਪ੍ਰਧਾਨ।
ਇਹ ਕਿਹੜਾ ਪਨੀਰੀ ਬੀਜ ਦੱਸਣਾ ਨਹੀਂ ਹੈਗਾ, ਗੁਪਤ ਬੀਜਣਾ ਹੈ।
ਗੁਪਤ।
ਗੁਪਤ ਵੀ 26 ਨੂੰ ਕਿਆ ਗੁਪਤ ਬੀਜੂਗੇ ਹੈ ਪ੍ਰਧਾਨ?
ਲੈ ਕਰਦਾ ਪੇਤੀ ਲਿੰਕਾ ਟਾਈ ਤਾਂ ਇਹ ਨੌ ਦੱਸਤਾ।
ਬੀਜ ਮੈਂ ਹੀ ਲੈ ਕੇ ਆਇਆ ਤਾ ਪ੍ਰਧਾਨ ਜਾ ਕੇ ਨਾਲ।
ਇਹਨੇ ਨਵਾਂ ਲਿਆਂਦਾ 55 56 ਬੀਜ।
ਉਹ ਕਿਹੜਾ ਬੀਜ ਹੈ?
ਇਹ ਨਵਾਂ ਚੱਲਿਆ। ਇਹ 35 6।
ਇਹ ਮੈਂ ਕਹਿੰਦਾ ਮੈਸੀ ਮੰਗਣ ਜੀਗਾ 254, ਇਹ ਨਵਾਂ ਆਇਆ ਕੋਈ ਮਾਡਲ ਹੈ।
ਇਹ ਨਵਾਂ ਨਵਾਂ ਵੀ ਹੈ, ਨਵਾਂ ਬ੍ਰਾਂਡ। 55 56।
ਹੂੰ।
ਬਸ ਕਰ ਹੁਣ।
ਬਾਈ ਇੱਕ ਮੈਂ ਹੈਰਾਨਗੀ ਦੀ ਗੱਲ ਆ, ਕਿਆਰੀਆਂ ਵੀ ਰਾਤ ਨੂੰ ਪੈ ਰਹੀਆਂ ਏ, ਲਾਈਟ ਹੈ ਨਹੀਂ, ਉਹਦਾ ਜਨਰੇਟਰ ਵੀ ਰਾਤ ਨੂੰ ਚੱਲਦਾ ਹੈ।
ਕਹੀਂ ਚੱਕ
ਹੈ ਰੋਡੀ, ਕਿਆ ਚੱਕਰ ਹੈ?
ਸੋਹਣੀ ਲੱਗੀ।
ਸਹੀ ਗੱਲ ਆ, ਕੰਮੇ ਰਾਤ ਨੂੰ ਕਰਦੇ ਆ।
ਪਰ ਆਏ ਐ ਬਾਈ, ਜਿਹੜੀ ਰਾਤ ਨੂੰ ਬੀਜ ਹੋ ਜਵੇ ਨਾ, ਫਿਰ ਦਾਣਾ ਦਾਣਾ ਜੰਮਦਾ। ਪ੍ਰਧਾਨ ਨਹੀਂ ਹੈ ਤਾਂ ਜਗਾੜੂ ਹੈ। ਹੈ ਪੂਰੀ
ਜਗਾ
ਤਾਂ ਹੀ ਰਾਤ ਨੂੰ
ਦਿਨ ਵਾਲੀ ਚ ਆਏ ਆ ਵੀ ਧੁੱਪਾਂ ਲੱਗ ਜਾਂਦੀ ਹੈ, ਕੰਮ ਬਣਦਾ ਨਹੀਂ ਹੈਗਾ। ਪੂਰੀ ਦਿਨ ਵਾਲੀ ਦਾ ਫਰਕ ਰਹਿੰਦਾ।
ਇਹਨਾਂ ਨੇ ਕਿਹਾ ਵੀ ਰਾਤ ਰਾਤ ਪਾਣੀ ਪੀ ਜੂਗਾ ਫੇਰ।
ਮੈਨੂੰ ਡੋਲ ਵਿੰਗੀ ਜਾਂਦੀ ਲੱਗਦੀ ਹੈ।
ਮੈਨੂੰ ਪ੍ਰਧਾਨ ਨੇ ਜਿੰਗਾ ਲੱਗਦਾ
ਸਾਰੀ ਡੌਲਾਂ ਦੀ ਹੈ।
ਹਾਂ, ਜਗਾੜੂ ਬੰਦੇ ਆ।
ਜਗਾੜੂ ਬੰਦੇ ਆ ਇਹ।
ਹਾਂ ਠੀਕ ਆ। ਆਹ ਰੋਡੀ ਕਿਵੇਂ ਹੱਥ ਆ ਗਿਆ ਪੂਰੀ ਤੁਹਾਡੇ?
ਰੋਡੀ।
ਹਾਂ,
ਰੋਡੀ ਕਿੱਥੇ ਸਾਡੇ ਹੱਥ ਆਉਂਦਾ ਸਾਲਾ।
ਰੋਡੀ ਇੱਥੇ ਹੱਥ ਆਉਂਦਾ, ਇਹਦੇ ਤਾਂ ਕੀ ਚ ਹੱਥ ਆਉਣ ਨੇ, ਰੋਡੀ ਹੱਥ ਆਉਂਦੀ।
ਅੱਛਾ ਕੀ ਚ ਹੱਥ ਹੈ? ਮੈਨੂੰ ਪੂਰਾ ਹੀ ਕੀ ਚਲਾਦਾ ਏ, ਡੁੱਬਿਆ ਪਈ ਕੀ ਚ।
ਇਹ ਸਾਰੇ ਡੁੱਬਿਆ ਵਾ ਕੀ ਇਹ ਦਸੌੜੀ ਚ ਡੁੱਬ ਗਿਆ, ਲੋਕ ਦੇਖੀ ਚ ਡੁੱਬ ਗਏ।
ਰੋਟੀ ਕੀ ਗੱਲ ਹੈ, ਕੀ ਚ?
ਹੋਰ ਯਾਰ,
ਠੀਕ ਹੈ।
ਰੋਡੀ ਐਡੀ ਬੋਤਲ ਪੀ ਗਿਆ।
ਰੋਟੀ ਕਹਿੰਦਾ ਕਿਆ ਕਹਿੰਦਾ, ਠੰਡਾ ਪਿਲਾ ਕੇ ਲਾਏ ਆ ਬੰਦੇ ਕੰਮ ਪਰ।
ਕਾਇਮ ਕਰਿਆ ਬਾਈ ਇਹ।
ਕਾਇਮ ਕਰੇ ਰੋਡੀ ਬੰਦਾ ਘੈਂਟ।
ਜੇ ਕੋਕ ਹੁੰਦਾ ਸੋਹਣਾ ਜਿਹਾ ਫਿਰ ਕੋਈ ਜ਼ਿਆਦਾ ਹੋਣੇ ਤੇ।
ਬਾਈ ਆ ਦੇਖ ਲਓ ਵੀ 100 ਰੁਪਏ ਦੀ ਬੋਤਲ ਨੇ ਪੰਜ ਜਾਣੇ ਰਜਾ ਤੇ, ਦਾਰੂ ਦੀ ਬੋਤਲ ਇੱਕ ਬੰਦਾ ਨਹੀਂ ਰੱਜਦਾ ਹੈਗਾ। ਪੂਰੀ ਦੇਖ ਲੈ, 500 ਰੁਪਏ ਦੀ ਆ ਉਹ।
ਇਹ ਗੱਲ ਮੰਨ, ਇਹ ਗੱਲ ਮੰਨ।
ਇਹ ਉਹ ਪੰਜਾਂ ਜਾਣੇ ਦੀ ਬੱਸ ਕਰਾਤੀ ਆਪਣੀ।
ਹਾਂ, ਹੁਣ ਦੇਖ ਠੰਡਾ ਪੀ ਕੇ ਸਾਰਿਆਂ ਨੇ ਆਪਣੇ ਆਪਣੇ ਘਰ ਨੂੰ ਲੰਘ ਜਾਣਾ।
ਹੂੰ।
ਦਾਰੂ ਵਾਲੇ ਨਾਲ ਤਾਂ ਫਿਰ ਗੁੱਛਮ ਗੁੱਛੀ ਵੀ ਹੋ ਜਾਂਦੇ ਮੁੰਡੇ,
ਦਾਰੂ ਵਾਲਾ ਤਾਂ ਫੇ ਆਏ ਹੋ ਜਾਂਦਾ ਵੀ ਇੱਕ ਬੋਤਲ ਹੋਰ ਲਿਆਵੇ ਕੋਈ।
ਉਹ ਸ਼ੇਰ ਬਣ ਜਾਂਦੇ ਵੀ ਪੀ ਕੇ।
ਹੂੰ।
ਠੰਡਾ ਨਹੀਂ ਤਾਂ ਵਧੀਆ, ਨਹੀਂ ਤਾਂ ਪ੍ਰਧਾਨ ਨੇ ਇਕੱਲੇ ਨੇ ਪੀ ਲੈਣੀ।
ਪਤਾ ਕਿਆ ਕਹੀ ਜਾਂਦੇ।
ਪ੍ਰਧਾਨ ਦਾ ਮਨਪਸੰਦ ਠੰਡਾ ਨਹੀਂ ਆਂਦਾ ਕੋਕ। ਮੈਂ ਤਾਂ ਇੰਨੇ ਪੀਂਦਾ ਨਹੀਂ।
ਉਹ ਕੋਕ ਦਾ ਪੂਰੀ ਦੰਦ ਗਾਲਦਾ।
ਮੈਂ ਕਹਿੰਦਾ ਥੰਮਸ ਅਪ ਪੀਏ ਕਰੋ।
ਥੰਬਸ ਅਪ
ਇੱਕ ਹੋਰ ਡਰ ਕੇ ਆ ਗਏ ਜੀਤ ਹੈ।
ਡਿਊ।
ਹਾਂ, ਉਹ ਪੀਏ ਕਰੋ,
ਹੂੰ, ਉਹੀ ਪੀਏ ਕਰਨਾ।
ਨਾਲੇ ਜਿਕਣਾ ਮਰਜੀ ਛਲਾਂਗਾ ਮਾਰੋ।
ਪਰ ਠੀਕ ਹੈ ਹੁਣ ਤਾਂ ਤੁਸੀਂ ਉੱਚਾ ਨੀਵਾਂ ਨਾ ਕਰ ਲਿਓ, ਓਕੇ ਆ ਹੁਣ।
ਉਹ ਖੂੰਜੇ ਲਾ ਦੇ ਮਿੱਟੀ ਘੱਟ ਅੰਦਰ ਤੇ ਕਰਿਆ ਨਹੀਂ ਅਸੀਂ,
ਅੰਦਰ ਤੇ
ਬਸ ਠੀਕ ਹੈ, ਬਾਹਰ ਤੇ ਲਈ ਦੋਹੇ ਵਾਰ ਫੇਰ ਠੀਕ ਹੈ।
ਲੇਜ਼ਰ ਮਾਰੇ ਆ। ਹਾਂ, ਅੰਦਰ ਤੇ ਮਾੜਾ ਜਿਹਾ ਉਹ ਲਾਈ ਆ ਵੀ ਹਾਂ ਲਾਉਣੀ ਰੌਲਾ।
ਲੋ ਜੀ ਬਾਈ, ਚੱਲ ਪਿਆ ਜਨਰੇਟਰ ਪੂਰੀ। ਕਿਆ ਯਾਰ, ਇਹਨਾਂ ਦੇ ਹੱਡ ਕਾ ਤੇ ਰਾਤ ਨੂੰ ਭਖਦੇ ਆ।
ਬਾਈ ਦੋ ਜਾ ਕੇ ਮੰਜੇ 'ਤੇ ਲੜੀ ਜਾਂਦੇ ਦਿਨ ਚ।
ਇਹ ਵੀ ਦੁਪਹਿਰੇ ਵੀ ਆਪਾਂ ਹੀ ਕੰਮ ਕਰਾ ਕੇ ਹੁਣ ਵੀ।
ਹਾਂ, ਦੁਪਹਿਰੇ ਦੇ ਤੈਨੂੰ ਕਿਆ ਕਿਹਾ ਤਾ ਮੈਂ?
ਹਾਂ ਹਾਂ, ਆ ਹੁਣ ਫੇਰ ਪੂਰੀ ਸੱਦਿਆ।
ਮੈਂ ਕਿਹਾ ਇਹ ਕੰਮ ਕਰ ਨਹੀਂ ਸਕਦੇ, ਤੂੰ ਕਹਿੰਦਾ ਨਹੀਂ। ਆ ਦੇਖ ਲੈ ਹੁਣ ਵੀ ਇਹ ਲੱਛਣ ਮਾੜੇ ਆ।
ਪੂਰੀ ਕਹਿੰਦਾ ਇਹ ਕੰਮ ਨਹੀਂ ਕਰ ਸਕਦੇ, ਦੁਪਹਿਰੇ ਵੀ ਅੜਿਆ ਮੈਂ ਕੰਮ ਕਢਾਇਆ, ਹੁਣ ਵੀ ਕਢਾਇਆ।
ਇਹ ਆਰਾਮ ਨਾਲ ਪਏ ਲੈ ਲੈਣੇ। ਕੱਲ ਨੂੰ ਲੇਜ਼ਰ ਵਾਲੇ ਨੇ ਲੇਟ ਕਰਾਤਾ।
ਲੇਟ ਕਰਾਤਾ। ਪਤਾ ਦੇਸੀ ਰੇ ਨਹੀਂ ਪਾਉਣਾ।
ਨਾ ਡਾਇਆ ਹੀ ਆ। ਛਿੱਟਾ ਮਾਰ ਦੋ ਬਾਈ। ਪਨੀਰੀ ਵੀ ਚੱਕ ਲਿਆ ਹੁਣ। ਪੂਰੀ ਬਾਈ
ਕਢਾਉਣ ਤਾਂ ਦੇ ਪਾਣੀ।
ਰੋਡੀ ਰੋਡੀ ਸੁਣ ਲੈ ਯਾਰ, ਕਹਿੰਦਾ ਪੂਰੀ ਬਾਈ ਕੀ ਹਾਲ ਹੈ?
ਚੱਕ ਲਿਆ ਥੈਲਾ, ਬਸ ਉਰੇ ਰੱਖ ਲੈ। ਟੈਕਣੀ ਮਾਰਨਾ ਛਿੱਟਾ ਇੱਕਣੀ ਦੇਖ ਲੈ। ਓ
ਓ ਭਾਈ ਓਏ,
ਬਾਈ ਓਏ, ਛਿੱਟਾ ਇੱਕਣੀ ਮਾਰਨਾ ਪਨੀਰੀ ਦਾ।
ਪਾਣੀ ਦੇ ਕੇ
ਪਾਣੀ ਦੇ ਕੇ ਮਾਰ ਜੱਗੇ ਰੇ ਇੱਕਣੀ ਮਾਰ ਦਿੰਦੇ ਆ।
ਤੰਗਣੀ ਮਾਰ ਦੇ,
ਹਾਂ, ਇੱਕਣੀ ਬਸ, ਇੱਕਣੀ ਵੀ ਛਿੱਟਾ ਮਾਰ ਦਿੰਦੇ ਆ।
ਤੰਗਣੀ ਮਾਰ ਕੇ ਪਾਣੀ।
ਆਹ ਚੱਕਿਆ ਲਫਾਫਾ ਉਹ ਗਲਾਸ ਦੇ ਲੈ ਵਿੱਚ ਹੀ ਆਉਂਦੇ ਤੁਹਾਡੇ ਜਿਹੜੇ
ਕਾਲੇ ਕੱਛੇ ਵਾਲੇ ਆ ਗਏ ਆਪਣੇ।
ਕਿੱਥੇ ਆ ਗਏ ਕਾਲੇ ਕੱਚੇ ਵਾਲੇ?
ਆ ਦੇ ਫਿਰਦੇ।
ਆ ਦੇ ਵਿੱਚ।
ਕਾਲੇ ਕੱਚੇ ਵਾਲੇ ਕਿਹਦਾ ਆ ਗਏ? ਰਾਤ ਨੂੰ ਕਾਲੇ ਕੱਚੇ ਵਾਲੇ ਆ ਗਏ।
ਉਹ ਲੋੜ ਕਾਹਦੇ ਇੰਨੇ ਲੰਦਾ ਇਹ?
ਕਿੰਨੀ ਕੁ ਜੰਮਿਆ ਜੀ ਇਹ ਦਿਖਾਈ ਤਾਂ।
ਲੈ
ਲੈ ਪ੍ਰਧਾਨ ਹੈ ਇਹ ਪ੍ਰਧਾਨ।
ਪੂਰੀ ਲੈ ਹੁਣ ਹਲੇ
ਇਹਦਾ ਕੁਝ ਵੀ ਨਹੀਂ। ਇੱਕ ਵਾਰੀ ਅਸੀਂ ਤੋੜ ਤੋੜ ਕੇ ਚੜਾ ਦਿੱਤਾ।
ਪੂਰੀ ਹੱਥ ਕਰੀ ਦੋ।
ਨਾ ਠੀਕ ਆ, ਠੀਕ ਆ, ਠੀਕ ਆ।
ਹਾਂ, ਐਨੀ ਜੰਮੀ ਹੁੰਦੀ ਹੈ।
ਜ਼ਿਆਦਾ ਜੰਮ ਗਈ ਹੈ ਥੋੜੀ ਜੀ।
ਲੈ
ਨਹੀਂ ਫਿਰ ਆਹ ਸਾਲੀ ਤੂੰ ਹੀ ਟੁੱਟ ਜਾਂਦੀ ਆ, ਹੋਰ ਤਾਂ ਕੁਛ ਨਹੀਂ।
ਉਹ ਵਿੱਚ ਕਰੀਏ ਬੀਜ।
ਆ ਤਾਂ ਦੇਖਿਆ ਤੂੰ। ਹੋਰ ਤੂੰ ਤਾਂ ਕੁਛ ਨਹੀਂ। ਮਹਾਰਾਸ਼ਟਰ ਪਾਦਾ ਚੱਪਾ ਭਰੀ ਲਾ ਦੇ ਚੜ੍ਹਦੀ ਕਲਾ ਚ।
ਹੂੰ। ਲੈ ਭਾਈ
ਲੈ ਬਈ ਛਿੱਟਾ ਲਾਤਾ।
ਚੱਲ ਲਾ ਤਾ ਛਿੱਟਾ ਤੇਰੇ ਕਰਮਾਂ ਦਾ, ਜੇ ਵੱਜ ਗਈ ਪੂਰੀ ਦੇ ਪਰੀਰੀ ਵੀ।
ਇਹਦੇ ਉੱਪਰ ਤੇ ਤਾਂ ਚੱਕ
ਕਈ ਤਾਂ ਕਈ ਪਰ ਪਾ ਕੇ ਗਏ ਸੀ ਉਦੋਂ।
ਬਸ ਆ ਗਈ।
ਉਹ ਰੋਟੀ ਨੇ ਕੰਮ ਲਜਾਤਾ।
ਕਈ ਪਰ ਪਾਲਾ।
ਕੋਈ ਨਹੀਂ।
ਉਹ ਪੂਰੀ ਕਹੀ ਗਿਆ ਬਾਟਾ ਲਾ ਦੇ ਯਾਰ,
ਅਮਨ ਯਾ ਕਰਿਆ ਬੰਦ। ਆ ਗਈ ਕਹੀ ਸਾਲੀ ਸਿੱਕੀ ਸੀ।
ਪੂਰਾ ਭਰ ਗਿਆ ਹੁਣ, ਜ਼ਿਆਦਾ ਹੋ ਜਾਣਾ ਪਾਣੀ ਫਿਰ। ਚੱਲ ਪੂਰੀ ਗੇਰ ਦੇ ਵਿੱਚ।
ਬਾਅਦ ਚ ਵੜਦੇ ਫਿਰੂੰਗੇ ਯਾਰ। ਤੁਸੀਂ ਸਾਰੇ ਉਹ ਖੜਾ ਲਈ, ਤੁਹਾਡੇ ਲੱਛਣੇ ਨਹੀਂ ਹੈਗੇ ਪਾਉਣੇ ਵਾਲੇ।
ਐ ਤੂੰ ਥੈਲਾ ਚਕਾ ਕੇ ਪਵਾ ਦੇ।
ਓਏ ਆ ਵੀ ਰਲਾਤੀ ਆ ਖੇਤ ਚ।
ਆਏ ਪੈਣੀ ਐ। ਚੱਲ ਕੋਈ ਨਹੀਂ,
ਰਾਤ ਬਾਤ ਬਣਾਉਣ ਬਾਈ।
ਬਸ
ਲੈ ਅਮਨੇ ਠੀਕ ਜਮੀ ਵੀ ਹੈ ਪੂਰੀ ਠੀਕ ਹੈ।
ਬਹੁਤ ਵਧੀਆ।
ਬਹੁਤ ਵਧੀਆ ਹੁੰਦੀ ਹੈ ਪ੍ਰਧਾਨ। ਸਮੈਲ ਬਹੁਤ ਕੰਮ ਦੀ ਹੁੰਦੀ ਹੈ ਇਹਦੀ ਸਾਲੀ ਯਾਰ। ਤੂੰ ਲੈ ਪੂਰੀ ਦੇ ਛਿੱਟਾ।
ਬੀਜ ਤੋੜ ਕੇ ਲਿਆਏ।
ਮੈਨੂੰ ਕਿੱਥੇ ਜਾਣਾ ਹੁੰਦਾ ਛਿੱਟਾ? ਪੂਰੀ ਦੇ ਦੇ ਯਾਰ, ਦੇਖੋ ਲੈ ਮੈਨੂੰ ਉਹਨੇ ਛਿੱਟਾ ਦੇਣਾ ਹੁੰਦਾ ਪਰ ਬਾਹਰ ਦੇ ਦੇ ਛਿੱਟਾ।
ਦੇਖੋ ਬੀਜ ਭਾਰੇ ਪ੍ਰਧਾਨ ਨੇ ਗੁਪਤ ਲਿਆ ਬੀਜ ਦੇ ਇਹਦਾ ਤਾਂ।
ਉਹ ਗੁਪਤ ਕਿਤੇ ਲਿਆਏ ਤੂੰ? ਲਿਆ ਤਾਂ ਕਿੰਨਾ ਲੈਣਾ?
ਝੋਲੀ ਚ ਛਿੱਟਾ ਪਾ ਕੇ ਲੈ ਕੇ ਆ ਗਏ। ਹੁਣ ਮੈਂ ਦੱਸ ਕਿਆ ਕਰਾਂ।
ਮੈਨੂੰ ਵੀ ਦੱਸਦੇ ਪ੍ਰਧਾਨ, ਮੈਂ ਵੀ ਬੀਜਣਾ ਯਾਰ। ਕਿਹੜਾ ਬੀਜ ਲਿਆ ਯਾਰ?
26।
26। ਤੂੰ ਤਾਂ ਡੋਡੇ ਲਿਆ ਇੱਧਰ ਰਾਸਤਾ ਕਰਨੀ ਤੇ ਡੋਡੇ ਬੀਜ ਲੈ।
ਛੱਬੀ ਕਿੱਥੇ ਲਾਏ?
ਹਾਂ ਵਾਹ ਪੂਰੀ।
ਵਾਹ ਪੂਰੀ ਮੱਥਾ ਤਾਂ ਹੀ ਟੇਕਿਆ ਦਾ ਪਹਿਲਾਂ।
ਹਾਂ ਪੂਰੀ ਮੱਥਾ ਟੇਕ ਲਿਆ।
ਹਾਂ ਹਾਂ
ਮੱਥਾ ਨਹੀਂ ਟੇਕਿਆ ਹੈਗਾ।
ਪ੍ਰਧਾਨ, ਇੱਕ ਸਾਈਡ ਤੁਸੀਂ ਦੇਣ ਲੱਗ ਜਾਓ। ਹਾਂ, 150 ਕਿੱਲਾ। ਥੋੜੀ ਦੇਰ ਛਿੱਟਾ ਮੜਾ ਜਾ।
ਪੂਰੀਆਂ ਦੇ ਦਿੱਤਾ।
ਪੂਰੀ ਦਿਖਦਾ ਹੈ?
ਨਾ ਮੈਨੂੰ ਨਹੀਂ
ਮੇਰੀ ਗੱਲ ਸੁਣ ਲੈ, ਹੈਡ ਨਾ ਪੈ ਜਾਵੇ ਤਾਂ ਹੀ ਤੈਨੂੰ ਫੜਾਇਆ।
ਇਹਨੇ ਕਿਹਾ ਵੀ ਮੈਨੂੰ ਹੁਣ ਦਿਖਦਾ ਘੱਟ ਆ ਬਾਈ
ਹਾਂ,
ਮਾਰਾ ਇਹਦਾ।
ਜੇ ਘਟੀ ਵਾਦੀ ਤੇਰੇ ਤੇ ਪੱਟ ਲੈਣੀ ਪ੍ਰਧਾਨ ਕੇ।
ਐਨਕਾਂ ਲਵਾਉਣੀ ਪੈਣੀ ਪ੍ਰਧਾਨ ਨੂੰ।
ਮੇਰੇ ਦਾ ਫਿਰ ਬਿਜਲੀ ਦਾ ਫਰਕ ਆ।
ਹਾਂਜੀ, ਵਾਧੂ ਆ ਬੀਜ।
ਪ੍ਰਧਾਨ ਨੇ ਐਨਕਾਂ ਲਵਾਉਣੀ ਪੈਣੀ, ਤਾਂ ਛਿੱਟਾ ਦੇਣਾ ਪੈਣਾ
ਬੀਜ ਵਾਧੂ ਆ।
ਨਾ ਨਾ, ਪ੍ਰਧਾਨ ਨੂੰ ਦਿਖਦਾ ਤਾਂ ਹੈਗਾ, ਜਾਣ ਕੇ ਨਹੀਂ ਪ੍ਰਧਾਨ ਨੂੰ ਦਿੱਤਾ। ਪੂਰੀ ਨੂੰ ਤਾਂ ਹੀ ਬੁਲਾਇਆ, ਇਹਦੇ ਇਹ ਸਾਰੇ ਕੰਮ ਨੇ ਨੇੜੇ ਵੀ।
ਪੂਰੀ ਤੇ।
ਹੋਰ ਕਿਆ।
ਬੀਜ ਤਾਂ 3 ਕਿਲੋ
ਹੁਣ ਮੈਂ ਫੋਨ ਨੰਬਰ ਬਦਲ
ਪੂਰੀ ਦੇ ਕੰਮ ਲੈਣ ਲੱਗ
10 ਕਿਲੋ
ਦੇਣਾ।
ਗਿਆ ਤਾਂ ਪੂਰੀ ਦੇ ਗਾਹ ਤੇ ਆਉਣਾ ਵੀ ਨਹੀਂ ਕਰਨਾ।
ਲੱਗਣਾ।
ਬੱਦੇ ਆ।
ਬੀਜ ਤਾਂ 16 17 ਕਿਲੋ।
ਨਾ ਨਾ, ਠੀਕ
ਪੂਰੀ ਦੇ ਕੰਮ ਏਦਾਂ ਲੈ ਲੈ, ਪੂਰੀ ਤਾਂ ਐ ਵੀ ਨਹੀਂ ਕਰਨਾ ਗਾਹ ਤੇ।
ਆ। ਲੈ ਹਾਂ, ਪੂਰੀ ਲੱਭ ਜਾਂਦਾ ਏ।
ਮੈਂ ਕਿੱਥੇ ਲੱਭਣਾ ਹੁਣ?
ਹਾਂ,
ਲੈ ਹੁਣ ਨਹੀਂ ਦੇਖਣਾ ਜੀਰੀ ਜੀਰੀ।
ਜੀਰੀ ਜੀਰੀ ਨੀ ਦਿਖਣਾ ਹੈਗਾ, ਜੀਰੀ ਦਾ ਬਾਅਦ ਮਾ ਆਉਣਾ ਹੈ। ਬਸ ਠੀਕ ਹੈ।
ਲਓ ਜੀ, ਮਹਾਰਾਜ ਦਾ ਨਾਮ ਲੈ ਕੇ ਬੀਜ।
ਪਤਾ ਨਾ ਪਹਿਲਾ ਨੰਬਰ ਮੰਨ ਲਾ ਤੁਸੀਂ ਉਹ ਲਾਇਆ।
ਹਾਂ, ਬਾਕੀ ਦੇਖੋ ਹੁਣ।
ਨਹੀਂ ਸੁਰਤਾ ਪਕਾ ਨਹੀਂ ਤਾਂ ਮੈਂ ਦੇਖਿਆ ਅੱਜ ਬੀਜ ਹੋ ਗਈ। ਆਪਣੇ ਏਰੀਏ 'ਚ ਨਹੀਂ ਬੀਜ ਹੋਈ, ਆਪਣੇ 'ਚ ਤਾਂ ਤੁਹਾਡੇ ਹੀ ਬੀਜ ਹੋਈ ਆ।
ਨਹੀਂ, ਬੀਜ ਹੋ ਗਈ ਹੋਰ ਵੀ ਕਈ ਜਣਿਆਂ ਨੇ ਬੀਜਤੀ।
ਕਿੱਥੇ ਕੁ ਬੀਜ ਹੋ ਗਈ? ਨਹੀਂ ਨਹੀਂ ਬੀਜ ਹੋਈ ਪ੍ਰਧਾਨ,
ਆਪਣੇ ਨਹੀਂ ਇਹਨੇ ਵੀ।
ਆਪਣੇ ਨੇ ਵੇਚੀ ਜੀ ਪ੍ਰਧਾਨ ਮੇਰੇ ਨੇ,
ਨਹੀਂ ਬੀਜ ਹੋਈ। ਅਸੀਂ ਵੀ ਨਿਗਾਹ ਰੱਖਦੇ ਆ, ਬੀਜ ਨਹੀਂ ਹੋਈ।
ਹਾਂ ਹਾਂ,
ਪ੍ਰਧਾਨ ਨੇ ਉਹ ਵੇਚੀ ਆ।
ਪ੍ਰਧਾਨ ਨੇ ਕੰਡਾ ਕੱਢਤਾ ਬਾਈ।
ਅਭੀ ਪੂਰੀ ਕਹੀ ਜਾਂਦੇ ਮੈਂ ਬੀਜਣੀ ਨਹੀਂ ਤੀ।
ਲੈ ਪੂਰੀ ਪੂਰੀ ਤੈਂ ਕਿਹਾ
ਹਮਕੋ ਬਦਨਾਮ ਕਰਤਾ।
ਹਮਕੋ ਬਦਨਾਮ ਕਰਦਾ ਹੈ।
ਪੂਰੀ ਵਿੱਚ ਤਾਂ ਨਹੀਂ ਵੜਨਾ ਫੇਰ ਠੀਕ ਹੈ।
ਵਿੱਚ ਕਾਹਦੇ ਖਾਤਰ ਵੜਨਾ?
ਪੂਰੀ ਲਾਗਾ ਪਾ ਛਿੱਟਾ ਦਿੰਦਾ ਬਾਹਰ, ਮੈਂ ਭਰਮਾ ਵਿੱਚ ਗਏ ਇਹਨਾਂ ਨੇ।
ਇੱਕ ਪਤਾ ਨੀ ਕਿਹੜਾ ਪੈਸਾ।
ਹਾਂ ਪੂਰੀ ਪ੍ਰਧਾਨ ਨੂੰ ਝੋਲੀ ਜਗਾਈ ਦਿੱਤੀ ਫਿਰ।
ਹਾਂ, ਇਹ ਤਾਂ ਖੜਾ ਆਲੇ ਦੁਆਲੇ,
ਪੂਰੀ ਨੂੰ ਪੂਰੀ ਕਹਿਣਾ ਵੀ ਮੈਂ ਇਕੱਲਾ ਬਦਨਾਮ ਨਾ ਹੋਵਾਂ।
ਇਹ ਤਾਂ ਚੰਦ ਨੂੰ ਦੇਖੀ ਜਾਂਦਾ ਖੜਾ।
ਹੁਣ ਤਾਂ ਪ੍ਰਧਾਨ ਕਲਫੂ ਲੱਗ ਜਾਣਾ।
ਨਹੀਂ, ਮਹਾਰਾਜ ਦੀ ਕਿਰਪਾ ਹੋ ਗਈ, ਚਾਹੇ ਜੰਗ ਰੁਕੇ ਜਾਵੇ।
ਹਾਂ ਹਾਂ, ਜੰਗ ਤਾਂ ਰੁਕ ਜਾਣੀ। ਕਲਫੂ ਗਿਲ ਦਾ
ਹੋਰ ਪਾਸੇ ਜੰਗ ਲੱਗੇ ਨਾ ਲੱਗੇ, ਆਪਣੇ ਪਿੰਡ ਜ਼ਰੂਰ ਲੱਗ ਜਾਣੀ ਆ।
ਉਹ ਪੂਰੀ ਗੱਲ ਤਾਂ ਸੁਣ, ਇੱਕ ਊਂ ਫਾਇਦਾ, ਬਿਜਲੀ ਬਹੁਤ ਬਚ ਗਈ 2-4 ਦਿਨ ਚ।
ਹਾਂ, ਫਾਇਦਾ, ਪਰ ਚੋਰਾਂ ਨੂੰ ਵਿਚਾਰੇ ਨੂੰ ਔਖਾ ਨਹੀਂ, ਉਹਨਾਂ ਨੂੰ ਵਧੀਆ ਹੋ ਗਿਆ ਤਾਂ ਲਾਈਟਾਂ ਦਾ।
ਆ ਖੁੱਲ ਗਈ ਝੋਲੀ ਪ੍ਰਧਾਨ ਦੀ। ਪੂਰੀ ਦੇ ਦੇ ਹੁਣ ਝੋਲੀ ਆ।
ਲੈ ਪੂਰੀ ਕੋਲੇ ਪਾ ਦੇਣਾ, ਪੂਰੀ ਆ ਜਾ। ਮੈਂ ਨਹੀਂ ਪਾਉਣਾ, ਮੇਰੇ ਵਾਲਾ ਪਹਿਲਾਂ ਹੀ ਬਹੁਤ ਆ।
ਪ੍ਰਧਾਨ ਨੂੰ ਉੱਧਰ ਦੇ ਫੋਨ ਆਇਆ, ਫਿਰ ਸਾਡੇ ਉਰੇ ਜੰਗ ਨਹੀਂ ਲੱਗਣੀ ਹੈਗੀ, ਬੰਦ ਬੰਦ ਹੋ ਜਾਣੀ ਜੰਗ ਸਾਡੇ।
ਕਾਹਤੇ? ਨਾ ਨਾ, ਠੀਕ ਹੈ, ਸਮਝੌਤਾ ਹੋ ਜਾਵੇ ਵਧੀਆ ਯਾਰ, ਇਹ ਚੀਜ਼ਾਂ ਨਹੀਂ ਚਾਹੀਦੀਆਂ।
ਇਹ ਤਾਂ ਯਾਰ ਇਹ ਤਾਂ ਵਧੀਆ ਚੀਜ਼ ਆ।
ਹੁਣ ਤਾਂ ਰੱਬ ਨੂੰ ਕਹਿ ਦੇ ਮੌਸਮ ਦੇ ਦੇਵੇ, ਤੂੜੀ ਵਧੀਆ, ਤੂੜੀ ਅਜੇ ਲਾਣ ਵਧੀਆ।
ਲਓ ਜੀ ਬਾਈ। ਹਾਂ ਅੰਕਲ, ਜਿੱਕਣਾ ਕਹਿੰਦੇ ਨੇ ਵੀ ਤੂੜੀਆਂ ਖਰਾਬ ਹੋ ਗਈਆਂ, ਉਹ ਕੰਮ ਤਾਂ ਨਹੀਂ ਹੋਇਆ?
ਨਹੀਂ ਨਹੀਂ ਨਹੀਂ, ਅਜੇ ਤਾਂ ਤੂੜੀ ਪਈ ਆ ਬਹੁਤ ਕੰਮ ਦੀ।
ਲੈ ਤੂੜੀ ਬਣਦੀ ਬੰਬ। ਗਰਦਾ ਬਾਈ ਵਧਿਆ ਕਿ ਘਟਿਆ ਮੀਂਹ ਪਏ ਤੇ?
ਨਹੀਂ ਕਰਦਾ।
ਘਟ ਗਿਆ, ਘਟ ਗਿਆ, ਘਟ ਗਿਆ।
ਫੇਰ ਠੀਕ ਹੈ, ਫੇਰ ਠੀਕ।
ਮੋਦੀ ਨੂੰ ਵੋਟ ਕੌਣ ਪਾਉਂਦਾ?
ਮੋਦੀ ਨੂੰ ਬਾਈ ਅਸੀਂ ਤਾਂ ਪਾਈ ਨਹੀਂ ਹੈਗੀ, ਸਾਡੇ ਤਾਂ ਇੱਧਰ ਹੈ ਨਹੀਂ।
ਕਰੀ ਨਹੀਂ ਜਾਂਦਾ ਬਾਈ।
ਚੱਲ ਬਾਈ ਹੋ ਜਾ ਗਾਹਾਂ ਨੂੰ।
ਇਹ ਬਾਦਾ ਮੋਦੀ ਨੂੰ ਵੋਟ।
ਅੰਕਲ ਉੱਪਰ ਵਾਲੇ ਨੂੰ ਵੀ ਕਹਿੰਦੇ 2 ਘੰਟੇ ਦੇ ਦੇ,
ਹਾਂਜੀ ਦੇ ਦੇਵੇ ਤਾਂ ਵਧੀਆ, ਜਿਹੜੀ ਬਣ ਗਈ ਬਣ ਗਈ, ਉੱਥੇ ਕੰਮ ਠੱਪ ਕਰ ਦੇਣਾ ਬਸ।
ਮੁੜ ਕੇ ਨਹੀਂ ਬਣਨੀ ਹੈਗੀ।
ਨਾ ਮੁੜ ਕੇ ਨਹੀਂ ਬਣਾਉਣੀ ਵੀ ਨਹੀਂ, ਫੇਰ ਕੋਈ ਫਾਇਦਾ ਨਹੀਂ ਆਏਗਾ।
ਕਿੰਨੀਆਂ ਟਰਾਲੀਆਂ ਆ ਗਈਆਂ ਅੱਜ?
ਆਈ ਭਾਈ ਇੱਕ ਆਈ ਆ,
ਲੈ ਲੈ ਬੂਆ ਰਾਏ ਨਾ ਕੋਲ ਇੱਕੇ ਟਰਾਲੀ ਲਿਆਂਦੀ।
ਇਹਨਾਂ ਨੇ ਹੁਣ ਰਾਤ 11 ਵਜੇ ਇੱਥੇ ਲਾ ਦੇਣੇ ਪਾ
ਗਈਓ ਹੋਣਾ ਕਿਤੇ, ਗਈਓ ਹੋਣਾ ਮਸ਼ੀਨ।
ਹਾਂ
ਗਈ ਉਹ ਹੁਣ ਮਸ਼ੀਨ ਆ।
ਅੱਛਾ ਇੱਕੇ ਆਈ ਹੈ। ਜੱਗਾ ਦਾ ਮੈਨੂੰ ਆਇਆ ਫੋਨ ਕਰਦਾ, ਕਹਿੰਦਾ ਤੂੜੀ ਨੂੰ ਟਰੈਕਟਰ ਦੀ ਲੋੜ ਹੈ, 2 ਕੇ ਚੱਲਣਾ ਹੈ।
2 ਵਜੇ ਹੁਣ ਤਾਂ ਅਜੇ ਚਲਾਈ ਆ, ਇੱਕ ਟਰਾਲੀ ਗਿਰ ਗਈ ਤੇ
ਆਹੋ ਫਿਰ ਉਹ ਨਹੀਂ ਹੁਣ ਕੰਮ ਚੱਲੀ ਜਾਣਾ, ਰਾਤ ਰਾਤ ਕਿੰਨੀ ਉਹ ਬਣ ਜਾਣੀ, ਇੰਨੀ ਤਾਂ ਭਰ ਜਾਣਾ ਪੰਜ ਸੱਤ ਭਰ
ਹਾਂ ਨਾ ਉਹ ਮੌਸਮ ਠੀਕ ਆ, ਉਸ ਤਾਂ ਨਹੀਂ ਪੈਂਦੀ ਹੁਣ। ਕਿੰਨੇ ਵਜੇ ਤੱਕ ਚੱਲਦੇ?
ਐ 7:30 ਵਜੇ ਤੱਕ ਚੱਲੀ ਜਾਂਦੀ, 8 ਵਜੇ ਤੱਕ।
ਉਹ ਚੱਲੀ ਜਾਣੀ। ਹੁਣ ਤਾਂ ਯਾਰ ਧਰਤੀ ਗਰਮ ਹੋਈ ਪਿਆ, ਬਥੇਰਾ ਲਾਣਾ ਹੋਆ
ਉਹ ਪੰਡ ਖੁੱਲ ਗਈ ਉਹਦੀ ਯਾਰ ਸਿਰ ਪਰੇ ਉਹ ਬੰਦੇ ਦੀ। ਕਿਆ ਹੋ ਗਿਆ ਯਾਰ?
ਉਹਨਾਂ ਨੂੰ ਅੱਜ ਨਾ ਗੁਰਦੁਆਰੇ ਦੀ ਰੋਟੀ ਨਹੀਂ ਬਚੀ।
ਅੰਕਲ ਗਿਆ ਤਾਂ ਅੱਜ ਰੋਟੀ ਖਾਣ ਗੁਰਦੁਆਰੇ, ਮਟਰ ਪਨੀਰ ਜਲੇਬੀ ਖੀਰ।
ਕਾਹਦੀ ਤੇ ਪਤਾ ਨਹੀਂ ਲੱਗਦਾ ਵੀ ਕਿਆ ਹੁੰਦਾ ਇੱਥੇ ਹੀ ਧੰਦਿਆਂ 'ਚ ਕੁਛ ਪਤਾ ਲੱਗਦਾ।
ਪਨੀਰ ਨਹੀਂ ਬਚਿਆ ਦੇਸੀ ਘਿਓ ਦੀ ਜਲੇਬੀ ਜ਼ਿਆਦਾ ਖਾ ਲਈ। ਜਲੇਬੀਆਂ
ਬੰਦੇ ਹਿੰਮਤੀ ਆ ਬਾਈ।
ਕਹਿੰਦਾ ਜਲੇਬੀਆਂ
ਅੱਜ ਗੁਰਦੁਆਰੇ ਬੁਲਾ ਕੇ ਆਏ।
ਕਿੰਨਾ ਕੁ ਕੰਮ ਚੱਲਦਾ ਤੂੜੀ ਦਾ ਹੁਣ?
ਕਿਵੇਂ ਕੰਮ?
ਕਿੰਨਾ ਕੁ ਕੰਮ ਹੈ?
ਬਸ ਕੁਛ ਨਹੀਂ ਹੈਗਾ, ਕੱਲ ਚ ਨਿਬੇੜ ਦੇਣਾ ਅਸੀਂ ਤਾਂ।
ਚੱਲ ਆ ਕੇ ਗੇੜ ਜਾਵਾਂ।
ਕੱਲ ਚ ਨਿਬੇੜ ਦੇਣਾ, ਆਪਣੀ ਬਣਾਣੀ ਆ ਬਸ ਹੁਣ, ਹੋਰ ਕਿਸੇ ਦੀ ਨਹੀਂ ਬਣਾਣੀ।
ਕੱਲ੍ਹ ਨੂੰ ਇਹਨਾਂ ਨੇ, ਕੱਲ੍ਹ ਨੂੰ 10 ਕਿੱਲੇ ਇਹਨਾਂ ਨੇ ਆਪਣੇ ਬਣਾਉਣੇ ਆ। ਚੱਲ ਉਹ ਨਹੀਂ ਨਹੀਂ ਪਨੀਰੀ 20 ਤਰੀਕ ਨੂੰ, 20 ਪੂਰੀ 20 ਤਰੀਕ ਨੂੰ ਪੱਕਾ।
ਉਹ ਅੰਕਲ ਪਨੀਰੀ ਬੀਜਦੇ ਹੁਣ ਕੱਲ ਨੂੰ। ਹਾਂ ਵੀ ਪੱਕੀ ਰੱਖ ਲਈ ਹੈ।
ਪਰ ਵੀ 20 ਨੂੰ ਬੀਜੀ ਤੇ ਹੁਣ ਵੀ 20 ਨੂੰ ਬੀਜਣੀ ਆ।
ਹਾਂ ਇੱਕ ਡੇਟ ਰੱਖ ਲਈ।
ਤੁਸੀਂ ਨੇ ਵੀ ਬੀਜਤੀ ਪਤਾ 20 ਤਰੀਕ ਨੂੰ।
ਨਹੀਂ ਜੀ, ਹਜੇ ਨਹੀਂ ਬੀਜੀ।
ਤੂੜੀ ਬਾਈ ਜਿੰਨੀ ਕਹਿੰਦੇ ਨੇ ਕਾਲੀ ਹੋ ਜਾਂਦੀ, ਉਹ ਚੀਜ਼ ਹੋਈ ਨਹੀਂ ਹੈਗੀ। ਠੀਕ ਹੈ, ਸਾਫ਼ ਹੈ। ਪਤਾ ਨਹੀਂ ਵੀ
ਮਾੜਾ ਮੋਟਾ ਫਰਕ ਪਿਆ ਜਮਾ ਹੀ, ਮਾਮੂਲੀ ਆ।
ਹਾਂ ਥੋੜਾ ਜਿਹਾ ਪਿਆ ਬਹੁਤਾ ਜਾਣੀ ਜੇ ਕਿਤੇ ਯਾਦ ਹੁੰਦਾ ਨਾ ਜਾਂ ਤਾਂ ਲਾਣਾ ਹੈ ਜਾਂ ਤਾਂ ਰੱਬਾ।
2% ਪੈ ਗਿਆ, ਐਡਾ ਨਹੀਂ। ਅੰਕਲ ਕਣਕਾਂ ਵਧੀਆ ਜਾਂਦੇ ਆ, ਗੁੱਲੀ ਡੰਡਾ ਹੈ ਨਹੀਂ ਤਾਂ ਤੂੜੀ ਬਹੁਤ ਬਣੀ ਐ ਐਤਕੀ। ਇਹਦਾ ਮੀਆਂ ਨੇ ਥੋੜੀ ਦੱਬ ਲਈ।
ਉਹ ਟਰੈਕਟਰ ਕਿੱਧਰ ਲਖਣੇ ਵਾਲਾ ਲੱਗਦਾ,
ਹਸ਼ਵੀਰ ਆ ਨਹੀਂ, ਉਹ ਸਤਵੀਰ ਆ, ਸਤਵੀਰ ਮੁੜ ਜਾਣਾ ਉਹਨੇ।
ਉਹ ਕਿੱਧਰ ਜਾਊਗਾ ਉਹ? ਚੱਲ ਚੱਲ ਵੀ ਮੈਂ ਚੱਲ ਲੈ ਜਾ ਫੇਰ ਤਾਂ ਇਹਨਾਂ ਨੇ ਉਰੇ ਤੇ ਉਹ ਕਰ ਦੇਣਾ।
ਚੱਲ ਭਾਈ ਲੈ ਜਾ। ਮੋੜੂ ਕਿੱਥੇ ਤੇ?
ਤੈਨੂੰ ਬੈਕ ਕਰ ਲਵਾਂ।
ਹਾਂ
ਨਹੀਂ ਉਹ ਉੱਥੇ ਨੇ ਮੋੜ ਲਈ ਸਾਹਮਣੇ ਤੇ ਕੱਟ ਜੇ ਪਤੇ।
ਉਹ ਇੱਧਰ ਨੂੰ ਲਾ, ਇੱਥੇ ਨੂੰ ਆ ਨਹੀਂ ਜਾਊਗੀ, ਉਰੇ ਨੂੰ ਸੁੱਕਾ ਹੀ ਵੱਢ ਐ ਮੋੜ ਦੇ ਨਾ ਵੀ ਆ ਜਾਂਬੀ ਵਾਲੇ ਨੂੰ ਐ ਮੋੜ ਦੇ ਬਸ, ਉੱਪਰ ਨੂੰ ਘੁਮਾ ਲਿਆ ਬਸ।
ਹਾਂ ਆਪਾਂ ਨੂੰ ਘੁਮਾ ਲਿਆ ਇਹਨੂੰ, ਖੇਤ ਮਨ ਕੱਢ ਲੈ।
ਕਾਂ ਨੂੰ ਉੱਧਰ ਦੇ ਕਰ ਲਿਆ, ਉਰੇ ਨੂੰ ਕੱਲ ਨੂੰ ਕਰ ਲਿਆ।
ਦੇਖਾਂ ਮੈਂ ਇੱਧਰ ਨੂੰ ਹੈਗਾ ਰਸਤਾ। ਹਾਂ ਉਹ ਇੱਧਰ ਨੂੰ ਆ ਜਾਣਾ, ਆਪਾਂ ਨੂੰ ਘੁਮਾ ਲਿਆ ਕੇ ਆ ਜਾਣਾ। ਲਓ ਜੀ ਬਾਈ ਮਾਸੀ ਨੂੰ ਚੱਲਿਆ, ਕਹਿੰਦੇ ਤੂੜੀ ਵਾਲਾ ਕੰਮ ਵੀ ਚੱਲ ਪਿਆ ਵਾ।